Hello, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ ਦੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਆਜੋ ਫਿਰ ਕਰਦੇ ਜੀ ਆਪਾਂ। DJI Pocket 3 ਜਿਹੜਾ ਐਡਾ ਹੁੰਦਾ ਕੈਮਰਾ, ਉਹਦੇ ਬਲੌਗ ਬਣਾਉਂਦੇ। 60-70,000 ਰੁਪਏ ਦਾ ਆਊਗਾ, ਕੋਈ ਚੱਕਰ ਨਹੀਂ। ਪਿੱਛੇ ਤਾਂ ਨਹੀਂ ਆਇਆ ਕੋਈ। ਲੈ ਭਾਈ, ਲਾਲੂ ਦੇ ਗੋਲ ਗੱਪੇ ਦਹੀਂ ਵਾਲੇ ਬੜੇ ਮਸ਼ਹੂਰ ਨੇ। ਦੋ ਪਲੇਟਾਂ ਪੈਕ ਕਰ ਦੇ ਦਹੀਂ ਵਾਲੇ। ਖਾਣੇ ਤਾਂ ਵੀ ਖਾਣੇ ਨੇ?
ਹਾਂਜੀ।
ਹੈਂ, ਤਿੰਨ ਕਰਦੇ ਫਿਰ, ਦੋ ਪੈਕ ਕਰਦੇ, ਇੱਕ ਖਾਣੇ ਵਾਸਤੇ। ਪੰਜ ਪੰਜ ਵਾਲੀ ਕਰਦੇ ਯਾਰ। ਉਹ ਨਾ ਕਰੀ ਆਪਣੀਆਂ ਨਮਕੀਨ ਵਾਲੀਆਂ ਨਾ, ਉਹ ਰਹਿ ਗਈਆਂ, ਸਿੰਪਲ ਕਰਦੇ।
ਆਹ ਦੇਖੋ। ਹਾਂ।
ਮੈਂ ਦੋ ਇੱਕ ਖਾਣੀ ਆਪਾਂ ਨੇ, ਖਾਣੀ ਆ।
ਹਾਂਜੀ।
ਫੋਟੋ ਨਾਲੇ।
ਹਾਂਜੀ।
ਵਾਹ ਜੀ, ਚਲਾਤਾ ਏਸੀ ਹੈ। ਲੈ ਵੀ ਗਰੇਵਾਲ, ਖਾਣੇ ਆ ਗੋਲ ਗੱਪੇ, ਦੱਸ, ਕੈਨੇਡਾ ਭੇਜ ਦੇਣੇ ਤੈਨੂੰ ਪੈਕ ਕਰਕੇ। ਹੈ ਮੀਂਹ ਪੈ ਗਿਆ, ਮੌਸਮ ਥੋੜਾ ਠੀਕ ਹੋ ਗਿਆ ਹਨਾ।
ਹਾਂ, ਫਰਕ ਪਿਆ ਹੈਗਾ।
ਹੂੰ। ਲੈ ਵੀ ਓਕੇ ਦਾ ਰਿਪੋਰਟਾਂ ਨੇ ਕੰਮ ਆ। ਕਰਾਰਾ ਜਿਹਾ ਰੱਖ ਦੇ ਮਾੜਾ ਜਿਹਾ ਹੋਰ।
ਤੁਸੀਂ ਤਾਂ ਨਹੀਂ ਖਾਣੇ?
ਹਾਂ ਨਾ, ਮੈਂ ਦੇਖ ਲੂੰਗਾ।
ਠੀਕ ਹੈ।
ਹਾਂ, ਸਫਾਈ ਫੁੱਲ ਹੈ ਭਾਈ, ਠੀਕ ਹੈ। ਲਾਲੂ ਦੀ ਫੁੱਲ ਸਫਾਈ ਨਾਲ ਗੋਲ ਗੱਪੇ ਨੇ। ਡੈਡੀ ਕਹਿੰਦਾ ਗੋਲ ਗੱਪੇ ਲੈ ਕੇ ਆਉਣਾ, ਮੈਂ ਕਿਹਾ ਕੋਈ ਨਹੀਂ, ਕੱਲ੍ਹ ਨੂੰ ਖਵਾ ਦਾਂਗੇ ਤੈਨੂੰ ਗੋਲ ਗੱਪੇ, ਟੈਨਸ਼ਨ ਨਾ ਲੈ। ਹੋਰ ਖਾਣੇ ਕਰਾਵਾਂ ਇੱਕ ਪਲੇਟ ਹੋਰ? ਹੂੰ।
ਦਹੀਂ ਭੱਲੇ ਵੀ ਨੇ ਬਾਈ, ਠੀਕ ਆ। ਹੁਣ ਸਰਦੀਆਂ ਦੇ ਵਿੱਚ ਟਿੱਕੀ ਚੱਲ ਜੂਗੀ ਇੱਥੇ, ਹਨਾ? ਇੱਕ ਪਲੇਟ ਹੋਰ ਆ।
ਕਿੰਨੇ ਪੈਸੇ?
ਹੈਂ? ਪੈਸੇ ਦਿੰਦੇ ਆ, ਖਾ ਕੇ ਜਾਵਾਂਗੇ। ਠੀਕ ਹੈ। ਕਹਿੰਦੇ ਪੈਸੇ ਕਿੰਨੇ? ਮੈਂ ਖਾ ਕੇ ਦੇਵਾਂਗੇ ਪੈਸੇ।
पहले खाओ, उसके बाद।
ਹਾਂ, उसके बाद ਦੇਖਾਂਗੇ।
भैया, आप टिक्की भी रखा करो।
टिक्की गर्मियों में ਘੱਟ लगती है, ਸਿਆਲ 'ਚ लगती है।
गर्मी लगती नहीं है?
लगती बहुत ਘੱਟ है।
ਗੋਲ ਗੱਪੇ ਜ਼ਿਆਦਾ ਖਾਂਦੇ ਆ। ਲੈ ਵੀ ਗਰੇਵਾਲਾ, ਤੇਰੇ ਘਰ ਦੇ ਵੱਲ ਨੂੰ ਆ ਗਏ। ਗਰੇਵਾਲੇ ਮਾਤਾ ਆ ਰਹੀ ਸੀ, ਬੇਬੇ ਗਰੇਵਾਲ ਦਾਦੀ ਸੀ ਮੈਨੂੰ ਲੱਗਦਾ। ਲੈ ਵੀ ਗਰੇਵਾਲਾ, ਤੇਰੇ ਘਰ ਵੱਲ ਆ ਗਏ ਬਸ। ਆਹ ਸਾਹਮਣੇ ਘਰ ਆ। ਲੈ ਵੀ ਪੈਸੇ ਇੱਧਰੋਂ ਆਏ ਆ ਬਈ ਤੇਰੇ ਘਰ ਵੱਲ ਨੂੰ, ਗਰੇਵਾਲ ਸਾਹਿਬ। ਆਹ ਖੜੀ ਹੁਣ ਸਕਾਰਪੀਓ, ਆਹ ਖੜੀ ਅੰਦਰ। ਸ਼ੀਸ਼ੇ 'ਚ ਲਵਾ ਤੀ ਸਕਾਰਪੀਓ ਅੰਦਰ। ਲੈ ਵੀ ਗਰੇਵਾਲਾ, ਉਹ ਸੁੱਖੇ ਦੀ ਬੀਬੀ ਬੈਠੀ ਆ। ਕਰ ਦੇ ਬੰਦ, ਬੰਦ ਕਰ।
दूर चले गए।
ਆ ਜਾਓ, ਆ ਛੇਤੀ ਆਏ ਸਾਨੂੰ ਪਤਾ ਬੰਦੇ ਆ ਰਹੇ ਆ। ਡਿੰਗ ਤੇਜ਼ ਪੱਟ ਲਓ। ਪਿਆਰ ਲੱਗ ਗਿਆ ਕਰਨ। ਉਹ ਵਿਚਾਰਾ ਗਰਮੀ ਗਰਮੀ ਕਰ ਰੱਖਿਆ ਪਿੱਛੇ ਭਗਤ। ਹੋ ਗਿਆ। ਹੁਣ ਰਿਟਾਇਰਮੈਂਟ ਲਈ ਆ।
ਔਰ ਪਹਿਲਾਂ ਨੀਰੇ ਜਿਹਾ ਖੜਕਾ ਆਇਆ, ਮੈਂ ਵੀ ਬੈਠੀ ਰਹੀ, ਮੈਂ ਚੱਲ ਹੁਣ ਆ ਕੋਈ ਮਿਲ ਗਿਆ, ਉੱਥੇ ਖੜ ਜਾ।
ਦੋਵੇਂ ਬਾਹਾਂ ਲਾਇਆ ਕਰੋ ਬਾਈ, ਦੋਵੇਂ, ਇੱਕ ਨਹੀਂ ਹਿੱਲਣੀ। ਦੋਵੇਂ, ਦੋਵੇਂ। ਲੈ। ਪਾਣੀ ਛਕ ਬਈ।
ਉਹ ਸੰਤੇ ਬਾਈ ਖੜੇ ਰਹੇ ਪਾਪਾ ਬਸ ਹਰੇਕ ਗੱਲਾਂ ਲੱਗ ਜਾ।
ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ, ਹੁਣ ਸਿਆਣਾ ਬੰਦਾ ਗੱਲਾਂ ਹੀ ਕਰੇਗਾ, ਹੋਰ ਕੀ ਕਰੇਗਾ।
ਅਗਲਾ ਆਪਣੇ ਦੁੱਖ ਦੱਸਾ।
ਆਹੋ, ਤਾਂ ਆਪਣੇ ਦੱਸੇ ਆ, ਉਹ ਟਾਈਮ ਲੱਗ ਜਾ।
ਇਹਨੇ ਦੱਸੇ ਹੀ ਨਹੀਂ ਆਪਣੇ।
ਚੱਕ ਕੋਈ
ਹੈਗਾ ਜੀ।
ਲੈ ਬਈ, ਕਹਿੰਦੇ ਖੂਨਦਾਨ ਕਰਨ ਲੱਗੇ ਆ।
ਹਾਂਜੀ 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 ਹੈਗਾ ਜੀ।
ਅਗਲੀ ਨੂੰ ਪਤਾ ਤਾਂ ਹੀ ਤਾਂ ਆਵੇਗੀ ਅਗਲੀ ਕੰਮ ਕਰਨਾ, ਸਮਝ ਨਹੀਂ ਰਹੀ ਤਾਂ।
ਅੱਛਾ ਜੀ, ਚੱਲ ਜਾਏਗਾ ਜੀ, ਚੱਲ ਜਾਏਗਾ। ਹਾਂ, ਸਾਰੇ ਡਾਕਟਰ ਹੀ ਹੈਗੇ, ਸਾਰੇ ਡਾਕਟਰ ਹੀ ਹੈਗੇ ਜੀ। ਹੈਗਾ ਜੀ, ਹੈਗਾ, ਡਾਕਟਰ ਹੈਗਾ।
ਹਰੇਕ ਵਾਰੀ ਚੰਗੀ ਤਰ੍ਹਾਂ ਰਸੋਈ ਦੀ
ਡਾਕਟਰ ਕੈਂਸਰ ਦਾ ਡਾਕਟਰ ਸਚਿਨ ਖੰਡੇਲਵਾਲ।
ਨੰਬਰ
ਦਾ ਨਾਮ ਪਤਾ ਮੈਨੂੰ ਉਹਦਾ।
ਨੀਚੇ ਡੱਬੇ ਮੈਂ ਜਿਹੜਾ ਆਟੇ ਉੱਟੇ ਉੱਥੋਂ ਲੈ ਕੇ ਜਾਵਾਂਗਾ। ਬਾਕੀ ਇੱਕ ਵਾਰੀ ਮਹਾਭਾਰਤ ਦਾ ਵੀ ਪਤਾ ਚੱਲ ਜਾਵੇਗਾ ਵੀ ਪਰਸੋਂ ਦੀ ਰਿਕਾਰਡਿੰਗ ਦੇ ਆਉਂਗਾ ਜਦ ਆਈ ਥੀ ਉਸ ਤੋਂ ਬਾਅਦ।
ਠੀਕ ਹੈ ਜੀ।
ਕੁਛ ਨਹੀਂ ਹੋ ਸਕਦਾ, ਠੀਕ ਆ।
ਆਰਾਮ ਨਾਲ ਕਰ ਲੈ ਗੱਲ, ਕੋਈ ਗੱਲ ਨੀ, ਮੈਂ ਲਾ ਦਿੰਦਾ।
ਚੱਲਦਾ ਰਹਿਣ ਦੇ।
ਠੀਕ ਆ, ਕੋਈ ਬਾਤ ਬੈਡ
ਕਿੰਨਾ ਕੁ ਟਾਈਮ ਹੈ?
कर दिया प्रोसेस शुरू।
ਹੋਗਾ ਨਹੀਂ, ਕੋਈ ਫਾਇਦਾ ਨਹੀਂ, ਛੋੜ ਪਰ।
वेट
ਕੀ ਓਏ कर रहा है शूट वो?
हैं ਕਦੋਂ?
शूट कर लिया उन्होंने। वो बोले पार्क मोहाली से कर लिया अपना का शूट।
ਤੇ ਫਿਰ ਹਮ ਕਿਉਂ ਹਮ
ਚੱਲ ਕੋਈ ਗੱਲ ਨਹੀਂ, ਕੋਈ ਚੱਲ ਲੈ ਲਿਓ ਤੁਸੀਂ, ਲੈ ਲਿਓ ਸ਼ੂਟ,
यार देने वाले की भी शक्ल आ जाती इस वक्त।
ਮੇਰੇ ਵਿਚਾਰੇ ਕੀ ਆ ਜਾਂਦੀ।
मैं पार्क मोहाली से मतलब
ਤੁਸੀਂ ਕਰ ਲਓ ਸ਼ੂਟ, ਆ ਜਾਓ।
ਦੁਬਾਰੇ ਕਰ ਲਓ।
है।
ਇਹ ਇੱਧਰ ਹੋ ਰਹੀ ਹੈ ਸ਼ੂਟਿੰਗ, ਕਰ ਲੈਂਦੇ ਆਪਾਂ ਪਾਰਟਿਸਪੇਟ।
ਹੋਰ ਇੱਧਰ ਪਾ ਦਿੰਦੇ ਆ ਤੁਹਾਡੀ।
ਮੂਵੀ ਨਹੀਂ ਬਣਾਉਂਦੇ ਹੁੰਦੇ ਐਡਵਰਟਾਈਜ਼ਮੈਂਟ।
ਬਣਾ ਦੋ ਯਾਰ, ਮੇਰਾ ਆਪ ਐਡਵਰਟਾਈਜ਼ਮੈਂਟ ਹੀ ਕਰਦੇ
ਤਾਂ ਹੀ ਤਾਂ ਅਸੀਂ
ਸਾਡੇ ਕੋਲ 3 ਦਿਨ ਤੇ ਕੋਈ ਡੋਨਰ ਨਹੀਂ ਆਇਆ, ਉਹ ਮੋਹਾਲੀ ਲੈ ਕੇ ਲਿਆਏ।
ਅਸੀਂ ਤੇ ਚੱਲੂਗੀ ਯਾਰ। ਸੂਜੀ ਖਾਸੀ ਮੋਟੀ ਹੁੰਦੀ ਹੈ ਨਾ।
ਹਾਂ, ਸਵੇਰੇ।
ਅਸੀਂ
ਆਪੇ ਰੋਜ਼ ਕਰ
ਹੂੰ।
ਨਾ ਨਾ ਲਾ ਜਾਣਾ ਹੁਣ, 2 ਦਿਨ ਹੋ ਗਏ ਲਾਏ।
ਹੁਣ ਫਿਰ ਮੈਂ ਕਿਤੇ ਕਿੱਥੇ ਲਾਈ ਯਾਰ, ਕਿੰਨਾ ਟਾਈਮ ਹੋ ਗਿਆ? 24 ਘੰਟੇ ਹੋ ਗਏ।
ਚੱਲਦਾ ਮੁੱਠੀ ਮੁੱਠੀ
ਲਓ।
ਲੈ ਵੀ ਆ ਜਾ, ਚੱਲ ਗਿਆ ਲੀਡਰ ਆ ਜਾ।
5 ਵਜੇ ਕਲਾਸ। ਇਹ ਪਤਾ ਕਿੱਥੇ ਚੱਲਦਾ ਯਾਰ, ਕਿੰਨੀ ਚਾਹੀਦੀ ਹੁੰਦੀ ਹੈ ਯਾਰ, ਦੱਸੋ ਮੈਨੂੰ।
ਰੱਖਿਓ।
ਆ ਦੇ ਦੇ ਯਾਰ, ਚੱਲ ਰਿਹਾ ਕੰਮ 0.5 ਕਰ ਲਈ।
ਮੈਂ ਤਾਂ ਮੰਮੀ ਨੂੰ ਕਹਿੰਦਾ ਮੈਂ ਕਿਹਾ ਛੱਡ ਦੇ ਪਰਾਂ, ਕੀ ਘਰ ਦੇ ਪੰਗੇ ਪਾਉਣਾ, ਮੈਂ ਕਿਹਾ ਤੁਹਾਡੀ ਵੀ ਤਬੀਅਤ ਖਰਾਬ ਹੈ, 2-3 ਮਹੀਨੇ ਲਈ ਕੋਈ ਬੰਦਾ ਚਾਹੀਦਾ ਹੀ ਨਹੀਂ ਕੰਮ ਕਾਰ ਵਾਲਾ, ਕੋਈ ਹੋਰ ਮਿਲਦਾ ਨਹੀਂ।
ਪੰਜ ਹੋ ਗਏ।
ਹਾਂ, ਇਸ ਤੋਂ ਬਾਅਦ ਕਿਹੜਾ ਕੀ ਕੌਣ ਸੀ
ਏਦਾਂ ਨਹੀਂ ਪਤਾ ਨਹੀਂ।
0.5 ਕਰ ਲਈ, 0.5 ਕੈਮਰਾ।
ਬਹੁਤ ਮੈਨੂੰ ਪਿਆ
7 ਆ।
5 5 ਹੋਗਾ ਦੂਰ 5 ਦੇ।
ਹਾਂ।
ਮੂਵੀ ਕਦੋਂ ਬਣ ਜੂਗੀ?
ਬਾਈ ਫੜ ਫੁੜ ਕੇ ਵੀ ਲੈ ਕੇ ਜਾਣਾ ਪੈਣਾ ਘਰੇ ਯਾਰ, ਕੋਈ ਚੱਕਰ ਤਾਂ ਨਹੀਂ?
ਹਾਂਜੀ।
ਦੂਜੀ ਵਾਰ ਕਰ ਰਹੇ ਡੋਨੇਟ।
ਕੋਈ ਇਸ਼ੂ ਨਹੀਂ ਜੀ, ਜੇ ਮਰਜ਼ੀ ਡੋਨੇਟ ਤੁਸੀਂ।
ਹੂੰ। ਲੈ ਵੀ ਕਹਿੰਦੇ ਪਾਰਕ ਹਸਪੀਟਲ 'ਚ ਆਏ ਅੱਜ, ਬਲੱਡ ਦੀ ਬਹੁਤ ਲੋੜ ਸੀ ਇੱਥੇ, ਸਾਡੇ 'ਚ ਬਹੁਤ ਜ਼ਿਆਦਾ ਸੀ, ਮੈਂ ਚੱਲ ਕਢਵਾ ਦਈਏ। ਉਹ ਲੰਡਰ ਦਾ ਥੋੜਾ ਕਢਵਾਉਣਾ ਯਾਰ।
ਕਢਵਾ ਲਾ, ਕਢਵਾ ਲਾ।
ਸੂਈ ਵੀ ਸਟੀਲ ਦੀ ਆ।
ਹੋਰ ਸਾਰੇ ਲੋਹੇ ਕੀ ਲੱਗੀ, ਸਟੀਲ ਦੀ ਹੁੰਦੀ ਸੂਈ।
ਦੇਖੀ ਯਾਦ ਨਾ ਕੱਢ ਦਿਓ ਕਿਤੇ।
ਆਪਣੇ ਆਪ ਬੰਦ ਹੋ ਗਈ ਹੈ।
ਪੱਕੀ ਗੱਲ ਆ?
ਔਰ ਰੁਕ ਜੂਗੀ ਆਪਣੇ ਆਪ।
ਅੱਛਾ ਜੀ।
Automatic system.
Automatic ਹੋ ਗਿਆ ਸਾਰਾ ਕੁਛ ਹਨਾ।
ਅੱਜ ਕੱਲ੍ਹ ਤਾਂ ਸਭ ਕੁਝ ਹੈ।
ਇਹ ਬੋਲ ਫਿਰ ਸਾਨੂੰ ਮਿਲੂਗੀ ਨਾਲ ਫ੍ਰੀ।
ਖੇਡਣ ਵਾਸਤੇ ਘਰਾਂ ਛਿੜੀ ਚੱਕੇ ਵਾਸਤੇ ਲੈ ਜਾਈਏ। ਚੱਲ ਬਹੁਤ ਆ।
ਬਸ।
ਕਹਿੰਦੇ ਆ।
ਅੱਛਾ ਚਲੋ ਚਲੋ, ਅੱਛਾ ਉਹਦਾ ਉਹ ਚੱਕ।
ਡੇਟ ਹੋ ਗਈ ਅੱਜ
28।
28। ਬਲੱਡ ਗਰੁੱਪ ਕੀਤਾ ਹੈ? ਬੀ ਪੋਜ਼ਿਟਿਵ ਹੈ ਤੁਹਾਡਾ?
ਬੀ ਪੋਜ਼ਿਟਿਵ ਹੈ ਜੀ।
ਉਹ ਚੈੱਕ ਵੀ ਕਰਾ ਲੈਂਦੇ ਇਹਨਾਂ ਤੋਂ ਬਾਈਆਂ ਤੋਂ।
ਬੀ ਪੋਜ਼ਿਟਿਵ ਆ। ਉਹ ਬਾਅਦ ਚੈੱਕ ਹੋ ਜੂਗਾ ਕਿ ਨਹੀਂ ਫਿਰ?
ਹਾਂ ਹਾਂ, ਕਰਤਾ ਮੁੰਡੇ ਨੇ। Jatinder Singh son of
Balihar Singh ji Sardar.
B A ਹੈ ਨਾ?
ਹਾਂ, BAL
LIHAR।
H. ਹਾਂਜੀ ਹਾਂਜੀ।
ਲੋ ਸਰ।
Thank you ਜੀ। ਚਲਿਏ ਸਰ।
ਚੱਲ ਜਾਣਾ, ਜਾ ਲਿਆ, ਜਾ ਕੇ ਬੋਲ ਕੇ ਆ, ਮੈਨੂੰ ਦੱਸ ਕੇ ਰਿਹਾ ਜੋ ਕੀ ਹੋ ਗਿਆ ਤੈਨੂੰ।
ਚਲੋ ਫਿਰ।
ਹੱਕ ਲੈ ਜਾ, ਤੂੰ ਲੈ ਕੇ ਆ ਆਪਣੇ ਕਹਿ ਕੇ ਆ।
ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਆਉਣੀ ਤੋਂ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਕਰਦੇ ਹਾਂ ਆਪਾਂ ਬਲੌਗ ਦਾ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।